ਫਿਰ 1984 ਦੇ ਕਤਲੇਆਮਾਂ ਦੀ ਮੁੱਖ ਦੋਸ਼ੀ ਇੰਦਰਾ ਪਾਪਣ, ਉਹ ਫਿਰ ਦੋ ਸਿੰਘਾਂ ਨੇ, ਉਸੇ ਦੇ ਬਾਡੀਗਾਰਡਾਂ ਨੇ ਮਾਰੀ। ਸੋ ਸਿੱਖ ਪੰਥ ਨੇ ਕਿਸੇ ਦੀ ਭਾਜੀ ਮੋੜ ਰੱਖੀ ਨਹੀਂ, ਉਹ ਸਮੇਂ ਸਮੇਤ ਵਿਆਜ ਸਮੇਤ ਮੋੜੀ ਹੈ। ਸੋ ਇਸੇ ਤਰ੍ਹਾਂ ਜੋ ਕਿਸਾਨੀ ਮੋਰਚਾ ਲੱਗਿਆ ਹੋਇਆ ਸੀ ਉਦੋਂ ਉਹ ਬੋਲਣ ਵਾਲੀ ਕੰਗਣਾ ਰਣੌਤ, ਉਹਦੇ ਥੱਪੜ ਮਾਰ ਕੇ ਆ ਥੋੜੇ ਦਿਨ ਪਹਿਲਾਂ ਕੁਲਵਿੰਦਰ ਕੌਰ ਨੇ ਭਾਜੀ ਮੋੜੀ ਹੈ। ਸੋ ਸਿੱਖ ਪੰਥ ਕਿਸੇ ਦੀ ਮੁਹਤਾਜ ਨਹੀਂ ਹੈਗੀ, ਇਹ ਸਮੇਂ ਸਮੇਤ ਵਿਆਜ ਸਮੇਤ ਭਾਜੀ ਮੋੜਨ ਜਾਣਦੀ ਹੈ। ਸੋ ਜਿਵੇਂ ਜਿਵੇਂ ਸੰਗਤ, ਜਿਵੇਂ ਜਿਵੇਂ ਸਿੱਖ ਪੰਥ ਦੇ ਉੱਤੇ ਹਮਲੇ ਹੋਏ, ਸੋ ਉਸੇ ਤਰ੍ਹਾਂ ਸੂਦ ਸਮੇਤ ਵਿਆਜ ਸਮੇਤ ਸਿੰਘਾਂ ਨੇ ਭਾਜੀਆਂ ਮੋੜੀਆਂ ਨੇ। ਸੋ ਪਰ ਅੱਜ ਦਾ ਜੋ ਸਮਾਂ ਹੈ।